ਫਿਰ ਮੈਂ ਪਹਿਲਾਂ ਕਾਰ ਲੈ ਲਈ ਸੀਗੀ, ਅੰਬੈਸਡਰ ਕਾਰ ਹੁੰਦੀ ਸੀ ਮੇਰੇ ਕੋਲ।
ਅੱਛਾ।
ਦੇਖੋ, ਜਦੋਂ ਆਪਣਾ ਦਿਮਾਗ ਛੋਟਾ ਹੁੰਦਾ, ਪੈਸਾ ਘੱਟ ਹੁੰਦਾ, ਉਦੋਂ ਦਿਲ ਐਡਾ ਬੜਾ ਨਹੀਂ ਹੁੰਦਾ।
ਜੀ ਜੀ। ਹੂੰ ਹੂੰ ਹੂੰ।
Bindrakhia ਨੇ ਮੇਰੇ ਕੋਲ ਕਾਰ ਮੰਗੀ, ਮੈਂ ਜਵਾਬ ਦੇ ਦਿੱਤਾ ਉਹਨੂੰ।
ਅੱਛਾ।
ਉਦੋਂ ਕੋਈ ਕਾਰ ਨਹੀਂ ਸੀ।
ਹੂੰ ਹੂੰ।
ਅਤੇ ਫਿਰ ਮੇਰੇ ਨਾਲ ਖਾਸੀ ਦੇਰ ਗੁੱਸੇ ਹੋ ਗਿਆ ਉਹ।
ਅੱਛਾ।
ਫਿਰ ਸਾਡੀ ਸੁਲ੍ਹਾ ਸਾਲਾ ਹੋ ਗਈ। ਹਾਂ, ਅਤੇ ਸੋ ਇੱਦਾਂ ਹੀ ਸਫ਼ਰ ਲੰਘਦਾ ਗਿਆ। ਖੱਟੀਆਂ ਮਿੱਠੀਆਂ ਗੱਲਾਂ ਜੀਵਨ 'ਚ ਕਾਫੀ ਹੁੰਦੀਆਂ ਗਈਆਂ ਅਤੇ Bindrakhia ਨੇ ਵੀ ਬਹੁਤ ਤਰੱਕੀ ਕੀਤੀ, ਅਸੀਂ ਵੀ ਬਹੁਤ ਤਰੱਕੀ ਕੀਤੀ, ਸੰਧੂ ਸਾਹਿਬ ਨੇ ਵੀ ਬਹੁਤ ਤਰੱਕੀ ਕੀਤੀ।
ਹੂੰ
ਸਾਰਿਆਂ ਨੇ ਨਾਵਾਂ 'ਤੇ ਨਾਮ ਨਾ ਖੱਟਿਆ।
ਹੂੰ। ਸੰਧੂ ਸਾਹਿਬ ਨਾਲ ਅੱਜ ਵੀ ਯਾਰੀ ਪੂਰੀ ਹੈ?
ਅੱਜ ਵੀ ਜਾਰੀ ਆ। ਸਾਡੀ ਕਿਹੜਾ ਕੋਈ ਜ਼ਮੀਨ ਦਾ ਰੌਲਾ ਆ? ਜੇ ਕੋਈ ਮੋਨੀ ਕੀ ਜ਼ਿੰਦਗੀ 'ਚ ਹੋਊ ਤਾਂ ਭਰਾਵਾ ਭਰਾਵਾਂ 'ਚ ਹੋ ਜਾਂਦੀ ਆ, ਪਿਓ ਪੁੱਤ 'ਚ ਹੋ ਜਾਂਦੀ ਆ।
ਨਹੀਂ, ਉਹ ਤੇ ਹੈ, ਉਹ ਤੇ ਹਾਂ, ਇੰਨੀ ਕੁ ਤੇ ਹੋਣੀ ਵੀ ਚਾਹੀਦੀ ਹੈਗੀ ਆ ਬੰਦਾ।
ਆਹ ਹਾਂ, ਅਤੇ ਆਪਾਂ ਨੂੰ ਕਿਸੇ ਨਾਲ ਕੁਛ ਜੇ ਤਾਂ ਮੈਂ ਭੁੱਖਾ ਮਰਦਾ ਵਾਂ, ਫਿਰ ਤਾਂ ਮੈਂ ਕਹਾਂ ਮੈਨੂੰ ਖਾ ਗਏ, ਐਂ ਕਰਕੇ ਐਂ ਕਰਕੇ।
ਹੂੰ। ਪਰ ਉਹ ਕਿਉਂਕਿ ਕਲਮ ਬਹੁਤ ਵੱਡੀ ਉਹ ਵੀ ਨਾ ਜੀ। ਹੂੰ।
ਮੈਂ ਵੀ ਰੱਜ ਕੇ ਰੋਟੀ ਖਾਂਦਾ, ਉਹ ਵੀ ਰੱਜ ਕੇ ਰੋਟੀ ਖਾਂਦੇ ਨੇ।
ਹਾਂ, ਕਿਉਂਕਿ ਦੇਣ ਤੁਹਾਡੀ ਵੀ ਬੜੀ ਆ ਇੰਡਸਟਰੀ ਦੇ ਵਿੱਚ ਤੇ ਕਲਮ ਉਹਨਾਂ ਦੀ ਬਹੁਤ ਵੱਡੀ ਇੰਡਸਟਰੀ ਦੇ ਵਿੱਚ ਹੈ ਨਾ।
Bindrakhia ਵੀ ਰੱਜ ਕੇ ਰੋਟੀ ਖਾਂਦਾ ਸੀਗਾ। ਬਿਲਕੁਲ ਬਿਲਕੁਲ।